ਸਰ, ਰਾਤੀ ਸਾਨੂੰ ਹੁਣ ਸ- ਸ਼ਾਮੀ ਸਾਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਤੁਹਾਡੇ ਪਿੱਛੇ ਚਾਦਰ ਜੀ ਲਮਕਦੀ ਆ। ਅਸੀਂ ਆ ਕੇ ਦੇਖਿਆ ਤਾਂ ਸਾਡੇ ਸਾਰੇ ਦਰਵਾਜ਼ੇ ਕੁੰਡੇ ਲੋਕ ਸਾਰੇ ਟੁੱਟੇ ਸੀ, ਤਾਂ ਸਾਡੀਆਂ ਅਲਮਾਰੀਆਂ ਫਰੋਲ ਫਰੂਲ ਕੇ ਸਾਰਾ ਸੋਨਾ, ਸਾਰਾ ਪੈਸਾ ਤੇ ਐਲਸੀਡੀਆਂ ਲਾ ਕੇ ਸਾਰਾ ਕੁਝ ਚੋਰੀ ਕਰ, ਟੂਟੀਆਂ ਵੀ ਲੈ ਗਏ ਜੀ, ਕੁਛ ਨਹੀਂ ਛੱਡਿਆ ਜੀ।
ਸਰ ਸਰ ਕਿੰਨਾ ਕੁ ਗੋਲਡ ਲੈ ਗਏ ਤੁਹਾਡਾ?
ਇੱਕ ਕੜਾ ਤੇ ਇੱਕ ਚੇਨੀ ਸੀਗੀ, ਬਾਕੀ ਸਾਡੀ ਐਲਸੀਡੀਆਂ ਦੋ ਵੱਡੀਆਂ ਤੇ ਟੂਟੀਆਂ ਵਗੈਰਾ ਸਾਰਾ ਕੁਝ ਲੈ ਗਿਆ। ਹਜੇ ਅਸੀਂ ਹੋਰ ਦੇਖਣਾ ਕੀ ਕੁਛ ਸਾਡਾ ਨੁਕਸਾਨ ਹੋਇਆ ਜੀ।
ਅਤੇ ਸਰ, ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਕੀਤੀ, ਉਹ ਦੇਖ ਕੇ ਗਏ ਆ ਹੁਣ ਉਹਨਾਂ ਨੂੰ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਪੁਲਿਸ ਆ ਗਈ ਸੀ ਮੌਕੇ ਤੇ, ਦੇਖ ਕੇ।
ਕੋਈ ਸਰ ਕੋਈ ਸੀ ਸੀ ਟੀ ਕੈਮਰੇ ਦੇ ਵਿੱਚ ਆਏ ਹੋਣ ਬੰਦੇ?
Sir, C C T V camera D V R ਹੀ ਸਾਡਾ ਲਾ ਕੇ ਲੈ ਗਿਆ, ਸਾਰੀ ਰਿਕਾਰਡਿੰਗ ਉਹ 'ਚ ਹੋਈ ਸੀ।
ਲਗਭਗ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਆਈਡੀਆ?
ਲਗਭਗ ਸਾਡਾ ਚਾਰ ਤੋਂ ਪੰਜ ਲੱਖ, ਬਾਕੀ ਅਸੀਂ ਦੇਖ ਰਹੇ ਹਾਂ ਚੰਗੀ ਤਰ੍ਹਾਂ ਜੀ।
ਅਤੇ ਐਲ ਸੀ ਡੀ ਵਗੈਰਾ ਵੀ ਲੈ ਗਏ?
ਐਲ ਸੀ ਡੀਆਂ ਵੀ ਦੋਨੇ ਲੈ ਗਏ ਜੀ ਵੱਡੀਆਂ।
ਅਤੇ ਤੁਸੀਂ ਕਿੱਥੇ ਗਏ ਹੋਏ ਸੀਗੇ ਜੀ?
ਅਸੀਂ ਹਸਪੀਟਲ ਸੀ, ਫਾਦਰ ਸਾਹਿਬ ਐਡਮਿਟ ਆ, ਅਸੀਂ ਹਸਪੀਟਲ ਗਏ ਸੀ। ਸਾਨੂੰ ਹੋ ਗਿਆ ਚੌਦਾਂ ਦਸ ਬਾਰਾਂ ਦਿਨ ਘੁੰਮਦੇ ਨੂੰ। ਪਰਸੋਂ ਦੇਖਿਆ ਸੀ ਠੀਕ ਸੀ, ਕੱਲ੍ਹ ਹੁਣ ਆਏ ਸੀ ਤਾਂ ਕੁਛ ਵੀ ਨਹੀਂ ਇੱਥੇ।
ਅਤੇ ਤੁਹਾਨੂੰ ਦੇਰ ਰਾਤ ਪਤਾ ਲੱਗਾ?
ਸਾਨੂੰ ਹਾਂਜੀ, ਪੰਜ ਕੁ ਵਜੇ ਕਾਲ ਆਈ ਸੀ ਗੁਆਂਢੀਆਂ ਦੀ, ਕਹਿੰਦੇ ਵੀ ਤੁਹਾਡੇ ਘ- ਇੱਥੇ ਚਾਦਰ ਲਮਕਦੀ ਆ, ਕੁੰਡੇ ਕਾਂਡੇ ਤੁਹਾਡੇ ਪੱਟੇ ਲੱਗਦੇ ਆ, ਦੇਖੋ ਆ ਕੇ। ਅਸੀਂ ਲੋਕ ਖੋਲ੍ਹ ਕੇ ਦੇਖਿਆ ਤਾਂ ਕੁਛ ਨਹੀਂ ਸੀ।
ਸਰ ਕਿਹੜਾ ਸਰ ਕਿਹੜਾ ਮੁਹੱਲਾ ਪੈਂਦਾ ਹੈ?
ਨਿਊ ਫਰੈਂਡ ਕਲੋਨੀ ਫਗਵਾੜਾ ਜੀ।
ਅਤੇ ਮਕਾਨ ਹੈ ਕਿਹਨਾਂ ਦਾ ਵਾ ਸਰ?
ਦੋ ਸੌ ਚੁਹੱਤਰ ਜਰਨੈਲ ਸਿੰਘ ਖਾਲਸਾ, ਹਾਂਜੀ, ਦੋ ਸੌ ਚੁਹੱਤਰ ਸੀ ਫਾਈਵ ਏ।
ਜਰਨੈਲ ਸਿੰਘ ਜੀ ਦਾ।
ਇਹ ਸਰ ਜਸਵੰਤ ਸਿੰਘ ਹੈ ਜੀ, ਥਾਣਾ ਸਿਟੀ ਫਗਵਾੜਾ ਲੱਗੇ ਜੀ ਨਾ।
ਹਾਂਜੀ।
ਅੱਜ ਜਦੋਂ ਕੰਟਰੋਲ ਤੋਂ ਫੋਨ ਆਇਆ ਸੀਗਾ, ਨਿਊ ਫਰੈਂਡ ਕਲੋਨੀ ਜਰਨੈਲ ਸਿੰਘ ਦਾ ਘਰ, ਉਹਨਾਂ ਦੇ ਘਰੇ ਚੋਰੀ ਹੋਈ ਸੀਗਾ ਇੱਥੇ, ਤੇ ਉੱਥੇ ਆਏ ਸੀਗਾ, ਮੌਕਾ ਵੇਖਿਆ ਆ ਕੇ ਤੇ ਕਾਫੀ ਨੁਕਸਾਨ ਹੋਇਆ ਜੀ ਉਹਨਾਂ ਦਾ।
ਅਤੇ ਕੀ ਕਾਰਵਾਈ ਕਰ ਰਹੇ?
ਕਰ ਦੇਖਦੇ ਹਾਂ ਜੇ- ਜੇ ਬੰਦੇ ਦਾ ਨਾਂ ਲਿਆ, ਜੇ ਕਿਤੇ ਨਾ ਤਾਂ ਕਿਸੇ ਦਾ ਨਹੀਂ ਲਿਆ, ਜੇ ਸ਼ੱਕ ਉਹਨਾਂ ਹੋਇਆ ਦੇਖਾਂਗੇ ਜ਼ਰੂਰ ਕਰ, ਜਿੱਦਾਂ ਕਰ ਉਦਾਂ ਕਾਰਵਾਈ ਕੀਤੀ ਜਾਏਗੀ।